ਮਨਰੇਗਾ ਦੇ ਥਾਂ ਨਵਾਂ ਬੀਜੇਪੀ ਵੱਲੋਂ ਲਿਆਂਦਾ ਕਾਨੂੰਨ ਜੀ ਰਾਮ ਜੀ ਦੇ ਖਿਲਾਫ ਅੱਜ ਹਲਕਾ ਨਕੋਦਰ ਦੇ ਵਿੱਚ ਇੱਕ ਵਿਸ਼ਾਲ ਰੋਸ ਮਾਰਚ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦੀ ਅਗਵਾਈ ਵਿੱਚ ਕੱਢਿਆ ਗਿਆ। ਉੱਥੇ ਹੀ ਪੰਜਾਬ ਦੇ ਵਿੱਚ ਕਾਂਗਰਸ ਵੀ ਇਸ ਨਵੇਂ ਕਾਨੂੰਨ ਦੇ ਖਿਲਾਫ ਸੜਕਾਂ ਤੇ ਹੈ। ਆਓ ਅੱਜ ਇਸ ਨੂੰ ਲੈ ਕੇ ਕਰਦੇ ਹਾਂ ਚਰਚਾ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਦੋਸਤੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ BilgaNews Online YouTube channel ਅਤੇ ਫੇਸਬੁੱਕ ਪੇਜ। ਦੇਸ਼ ਦੇ ਅੰਦਰ ਕਾਂਗਰਸ ਵੱਲੋਂ ਦੋ ਹਜ਼ਾਰ ਪੰਜ ਵਿੱਚ ਸੌ ਦਿਨ ਦੀ ਗਾਰੰਟੀ ਨੂੰ ਲੈ ਕੇ ਨਰੇਗਾ ਰੁਜ਼ਗਾਰ ਮੁਹਿੰਮ ਸ਼ੁਰੂ ਕੀਤੀ ਸੀ, ਜਿਸ ਨੂੰ ਭਾਰਤ ਵਿੱਚ ਪੂਰਨ ਤੌਰ ਤੇ ਦੋ ਹਜ਼ਾਰ ਅੱਠ ਵਿੱਚ ਲਾਗੂ ਕਰ ਦਿੱਤਾ ਗਿਆ ਸੀ। ਇਹ ਇਤਿਹਾਸਕ ਸਕੀਮ ਗਰੀਬ ਲੋਕਾਂ ਦੇ ਲਈ ਬੜੀ ਲਾਹੇਵੰਦ ਸਾਬਤ ਹੋਈ, ਜਿਸ ਨੂੰ ਲੈ ਕੇ ਪਿਛਲੇ ਸਮੇਂ ਤੋਂ ਇਹ ਮੰਗ ਕੀਤੀ ਜਾ ਰਹੀ ਸੀ ਕਿ ਸੌ ਦਿਨ ਦੀ ਰੁਜ਼ਗਾਰ ਤੋਂ ਵੱਧ ਸਰਕਾਰਾਂ ਇਹਦੀ ਗਿਣਤੀ ਵਧਾਉਣ, ਜਿਸ ਨੂੰ ਲੈ ਕੇ ਭਾਜਪਾ ਦੀ ਕੇਂਦਰ ਸਰਕਾਰ ਨੇ ਹੁਣ ਭਾਵੇਂ ਸੌ ਤੋਂ ਇੱਕ ਸੌ ਪੱਚੀ ਦਿਨ ਦਾ ਰੁਜ਼ਗਾਰ ਇਹ ਕਰ ਦਿੱਤਾ ਗਿਆ ਹੈ। ਮਨਰੇਗਾ ਤੋਂ ਇਹਦਾ ਨਾਂ ਬਦਲ ਕੇ ਜੀ ਰਾਮ ਜੀ ਰੱਖ ਦਿੱਤਾ ਗਿਆ। ਪਰ ਜਿਹੜਾ ਸਭ ਤੋਂ ਵੱਡਾ ਬਦਲਾਅ ਜਿਸ ਨੂੰ ਲੈ ਕੇ ਦੇਸ਼ ਭਰ ਵਿੱਚ ਰੋਸ ਕੀਤਾ ਜਾ ਰਿਹਾ, ਉਹ ਇਹ ਹੈ ਕਿ ਪਹਿਲਾਂ ਇਹ ਨੱਬੇ ਪ੍ਰਤੀਸ਼ਤ ਹਿੱਸਾ ਕੇਂਦਰ ਸਰਕਾਰ ਪਾਉਂਦੀ ਸੀ, ਦਸ ਪ੍ਰਤੀਸ਼ਤ ਹਿੱਸਾ ਰਾਜ ਪਾਉਂਦੇ ਸੀ, ਪਰ ਬੀਜੇਪੀ ਸਰਕਾਰ ਨੇ ਹੁਣ ਸੱਠ ਚਾਲੀ ਦੀ ਰੇਸ਼ੋ ਕਰ ਦਿੱਤੀ ਹੈ। ਆਰਥਿਕ ਮੰਦਹਾਲੀ ਦੇ ਵਿੱਚੋਂ ਗੁਜ਼ਰ ਰਿਹਾ ਰਾਜ ਜਿਵੇਂ ਪੰਜਾਬ, ਇਹ ਚਾਲੀ ਪਰਸੈਂਟ ਦਾ ਬੋਝ ਜਿਹੜਾ ਆ ਉਹ ਚੱਕਣ ਦੀ ਸਮਰੱਥਾ ਨਹੀਂ ਰੱਖ ਰਿਹਾ, ਜਿਸ ਨੂੰ ਲੈ ਕੇ ਜਿੱਥੇ ਕੇਂਦਰ ਸਰਕਾਰ ਦਾ ਸਭ ਤੋਂ ਵੱਡੀ ਪਾਰਟੀ ਕਾਂਗਰਸ ਦੇਸ਼ ਵਿੱਚ ਵਿਰੋਧ ਕਰ ਰਹੀ ਹੈ, ਸੜਕਾਂ ਤੇ ਹੈ, ਨਾਂ ਨੂੰ ਲੈ ਕੇ ਵਿਰੋਧ ਕਰ ਰਹੀ ਹੈ, ਸੱਠ ਚਾਲੀ ਦੇ ਅਨੁਪਾਤ ਨੂੰ ਲੈ ਕੇ ਵਿਰੋਧ ਕਰ ਰਹੀ ਹੈ, ਉੱਥੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ ਦਿਨੀ ਇਸ ਨੂੰ ਲੈ ਕੇ ਵਿਸ਼ੇਸ਼ ਅਜਲਾਸ ਦੌਰਾਨ ਇੱਕ ਮਤਾ ਲਿਆਂਦਾ, ਇਸ ਨੂੰ ਪੰਜਾਬ ਦੇ ਵਿੱਚੋਂ ਰੱਦ ਕਰਨ ਲਈ। ਉਸ ਮਤੇ ਤੇ ਬੀਜੇਪੀ ਦੇ ਦੋ ਮੈਂਬਰਾਂ ਤੋਂ ਇਲਾਵਾ ਵਿਧਾਨ ਸਭਾ ਦੇ ਬਹੁਮਤ ਮੈਂਬਰਾਂ ਨੇ ਇਸ ਦੇ ਖਿਲਾਫ ਜਿਹੜਾ ਆ ਉਹ ਵੋਟ ਪਾ ਕੇ ਇਹ ਮਤਾ ਰੱਦ ਕੀਤਾ। ਉੱਥੇ ਹੀ ਪੰਜਾਬ ਵਿੱਚ ਜਿੱਥੇ ਕਾਂਗਰਸ ਇਸ ਨਰੇਗਾ ਦੇ ਥਾਂ ਆਏ ਨਵੇਂ ਕਾਨੂੰਨ ਦੇ ਖਿਲਾਫ ਲਗਾਤਾਰ ਵਿਰੋਧ ਕਰ ਰਹੀ ਹੈ, ਇਸ ਨਵੇਂ ਕਾਨੂੰਨ ਨੂੰ ਰੱਦ ਕਰਨ ਦੀ ਮੰਗ ਕਰ ਰਹੀ ਹੈ, ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ ਵੀ ਪੰਜਾਬ ਦੇ ਵਿੱਚ ਵਿਰੋਧ ਜਤਾਇਆ ਜਾ ਰਿਹਾ। ਉਸ ਅਧੀਨ ਹੀ ਹਲਕਾ ਨਕੋਦਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨੇ ਅੱਜ ਬਲਾਕ ਨੂਰਮਹਿਲ ਅਤੇ ਨਕੋਦਰ ਦੇ ਕਰੀਬ ਦੋ ਹਜ਼ਾਰ ਨਰੇਗਾ ਵਰਕਰ ਜਿਹੜੇ ਇਸ ਰੋਸ ਮਾਰਚ ਵਿੱਚ ਸ਼ਾਮਲ ਹੋਏ। ਇਹ ਰੋਸ ਮਾਰਚ ਰਵਾਨਾ ਹੋਇਆ ਬਲਾਕ ਨੂਰਮਹਿਲ ਦੇ ਮਾਰਕੀਟ ਕਮੇਟੀ ਦਫ਼ਤਰ ਨੂਰਮਹਿਲ ਤੋਂ। ਸ਼ਹਿਰ ਨੂਰਮਹਿਲ ਦੇ ਵਿੱਚ ਪੈਦਲ ਰੋਸ ਮਾਰਚ ਕੀਤਾ ਗਿਆ, ਬੱਸ ਅੱਡਾ, ਪੁਰਾਣਾ ਬੱਸ ਅੱਡਾ ਨੂਰਮਹਿਲ। ਇਸ ਤੋਂ ਇਲਾਵਾ ਬੀਰਪਿੰਡ ਫਾਟਕ ਨਕੋਦਰ ਤੋਂ ਲੈ ਕੇ ਸ਼ਹਿਰ ਦੇ ਬਾਲਮੀਕ ਚੌਂਕ, ਭਗਵਾਨ ਬਾਲਮੀਕ ਚੌਂਕ ਤੱਕ ਪੈਦਲ ਇਹ ਰੋਸ ਮਾਰਚ ਕੱਢਿਆ ਗਿਆ। ਇਸ ਰੋਸ ਮਾਰਚ ਵਿੱਚ ਚਾਹੇ ਨੂਰਮਹਿਲ ਦੀ ਗੱਲ ਕਰ ਲਓ, ਚਾਹੇ ਨਕੋਦਰ ਦੀ ਗੱਲ ਕਰ ਲਓ, ਔਰਤਾਂ ਵੱਡੀ ਗਿਣਤੀ ਵਿੱਚ ਸ਼ਾਮਲ ਸੀ। ਇਹਨਾਂ ਔਰਤਾਂ ਦੇ ਹੱਥ ਵਿੱਚ ਫੜੀਆਂ ਤਖਤੀਆਂ, ਜਿਨ੍ਹਾਂ ਤੇ ਲਿਖੇ ਸਲੋਗਨਾਂ ਚੋਂ ਇੱਕ ਸਲੋਗਨ, ਜੋ ਖੋਏਗਾ ਰੁਜ਼ਗਾਰ ਉਸ ਨੂੰ ਰਾਜ ਤੋਂ ਬਾਹਰ ਕਰ ਦਿੱਤਾ ਜਾਏਗਾ। ਇਸ ਦੌਰਾਨ ਨਰੇਗਾ ਵਰਕਰਾਂ ਵੱਲੋਂ ਐਸਡੀਐਮ ਨਕੋਦਰ ਨੂੰ ਦਿੱਤਣ ਦਿੱਤੇ ਜਾਣ ਵਾਲੇ ਮੈਮੋਰੰਡਮ ਨੂੰ ਨੂਰਮਹਿਲ ਵਿੱਚ ਵੀ, ਨਕੋਦਰ ਵਿੱਚ ਵੀ ਪੜ੍ਹ ਕੇ ਸੁਣਾਇਆ ਗਿਆ। ਉੱਥੇ ਹੀ ਐਮਐਲਏ ਇੰਦਰਜੀਤ ਕੌਰ ਮਾਨ ਨੇ ਆਪਣੇ ਸੰਬੋਧਨ ਵਿੱਚ ਆਖਿਆ ਕਿ ਪੰਜਾਬ ਦੇ ਅੰਦਰ ਅੱਠ ਤੋਂ ਨੌ ਲੱਖ ਨਰੇਗਾ ਵਰਕਰ ਜਿਹੜੇ ਆ, ਉਹਨਾਂ ਦੇ ਚੁੱਲ੍ਹਿਆਂ ਦੀ ਅੱਗ ਜਿਹੜੀ ਆ ਉਹ ਠੰਡੀ ਪੈ ਗਈ ਆ। ਇਹ ਸਰਾਸਰ ਇਹਨਾਂ ਗਰੀਬ ਗਰੀਬ ਪਰਿਵਾਰਾਂ ਨਾਲ ਧੱਕਾ ਹੈ। ਬੀਬੀ ਮਾਨ ਨੇ ਆਖਿਆ ਕਿ ਜਿਵੇਂ ਤਿੰਨ ਖੇਤੀ ਕਾਨੂੰਨਾਂ ਨੂੰ ਵਾਪਸ ਲੈਣਾ ਪਿਆ ਸੀ ਬੀਜੇਪੀ ਸਰਕਾਰ ਨੂੰ, ਜਿਸ ਨੂੰ ਲੈ ਕੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਏ ਸੀ, ਹੁਣ ਇਹ ਜਿਹੜਾ ਨਵਾਂ ਕਾਨੂੰਨ ਖਾਸ ਕਰਕੇ ਗਰੀਬ ਲੋਕਾਂ ਨੂੰ ਬਹੁਤ ਧੱਕਾ ਵੱਜਾ ਇਸ ਕਾਨੂੰਨ ਦੇ ਆਉਣ ਨਾਲ। ਅਗਰ ਇਸ ਕਾਨੂੰਨ ਨੂੰ ਕੇਂਦਰ ਸਰਕਾਰ ਵਾਪਸ ਨਹੀਂ ਲੈਂਦੀ ਤੇ ਇਹਨੂੰ ਵਾਪਸ ਕਰਾਉਣ ਤੱਕ ਲੜਾਈ ਜਾਰੀ ਰਹੇਗੀ। ਬੀਬੀ ਮਾਨ ਨੇ ਆਖਿਆ ਕਿ ਭਾਜਪਾ ਜਿੱਥੇ ਚਾਹੇ ਕਲਕੱਤੇ ਦੀ ਗੱਲ ਕਰ ਲਓ, ਚਾਹੇ ਪੰਜਾਬ ਦੀ ਗੱਲ ਕਰ ਲਓ, ਜੀਐਸਟੀ ਰੋਕ ਕੇ ਬੈਠੀ ਆ, ਆਰਡੀਐਫ ਫੰਡ ਰੋਕ ਕੇ ਬੈਠੀ ਹੈ। ਅਜਿਹੇ ਫੰਡ ਰੋਕਣ ਨਾਲ ਇਹਨਾਂ ਸੂਬਿਆਂ ਦੀ ਜਿਹੜੀ ਆਰਥਿਕ ਦਸ਼ਾ ਆ ਉਹ ਦਿਨੋਂ ਦਿਨ ਨਿੱਘਰਦੀ ਜਾ ਰਹੀ ਹੈ।
ਜਿਸ ਕਰਕੇ ਇਸ ਸਕੀਮ ਨੂੰ, ਇਸ ਮੁਹਿੰਮ ਨੂੰ ਚਲਾਉਣਾ ਬਹੁਤ ਮੁਸ਼ਕਲ ਹੈ। ਇਸ ਨਰੇਗਾ ਸਕੀਮ ਰਾਹੀਂ ਗਰੀਬ ਲੋਕਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਯੋਜਨਾਵਾਂ ਚੱਲਦੀਆਂ ਸੀ, ਪਰ ਇਸ ਯੋਜਨਾ ਦੇ ਵੱਟੇ ਖੱਟੇ ਪੈਣ ਨਾਲ ਇਹਨਾਂ ਗਰੀਬ ਪਰਿਵਾਰਾਂ ਦੀਆਂ ਔਰਤਾਂ ਜਿਹੜੀਆਂ ਇਸ ਰੁਜ਼ਗਾਰ ਦੇ ਵਿੱਚ ਕੰਮ ਕਰਦੀਆਂ ਸੀ, ਉਹਨਾਂ ਨੂੰ ਬਹੁਤ ਧੱਕਾ ਲੱਗਾ। ਜਿੱਥੇ ਇੱਕ ਪਾਸੇ ਭਾਜਪਾ ਸੌ ਤੋਂ ਇੱਕ ਸੌ ਪੱਚੀ ਦਿਨ ਦੇ ਰੁਜ਼ਗਾਰ ਦੀ ਗੱਲ ਕਰਦੀ ਹੈ, ਉੱਥੇ ਉੱਨੀ ਸਟੇਟਾਂ ਦੇ ਵਿੱਚ ਜਿੱਥੇ ਜਿੱਥੇ ਭਾਜਪਾ ਦਾ ਰਾਜ ਹੈ, ਉਹਨਾਂ ਰਾਜਾਂ ਦੇ ਵਿੱਚ ਪਹਿਲਾਂ ਹੀ ਸੌ ਦਿਨ ਦੇ ਰੁਜ਼ਗਾਰ ਦੇ ਬਦਲੇ ਸੌ ਦਿਨ ਰੁਜ਼ਗਾਰ ਇਹ ਭਾਜਪਾ ਸਰਕਾਰ ਨਹੀਂ ਦੇ ਸਕੀ। ਇੱਕ ਸੌ ਪੱਚੀ ਦਿਨ ਦਾ ਜੇ ਗੱਲ ਕੀਤੀ ਜਾਵੇ, ਰੁਜ਼ਗਾਰ ਦੇਣ ਦੀ ਗੱਲ ਕੇਂਦਰ ਸਰਕਾਰ ਕਰਦੀ ਹੈ, ਜੇ ਅਗਰ ਸੌ ਦਿਨ ਦੇ ਸੌ ਦਿਨ ਪੂਰੇ ਪਹਿਲੇ ਕੰਮ ਨਹੀਂ ਮਿਲਿਆ ਤੇ ਫਿਰ ਇੱਕ ਸੌ ਪੱਚੀ ਦਿਨ ਕਰਨ ਦਾ ਕੀ ਫਾਇਦਾ? ਸੋ ਦੋਸਤੋ, ਨਰੇਗਾ ਨੂੰ ਲੈ ਕੇ ਹਲਕਾ ਨਕੋਦਰ ਦੇ ਵਿੱਚ ਜਿਵੇਂ ਇੰਦਰਜੀਤ ਕੌਰ ਮਾਨ ਨੇ ਅੱਜ ਰੋਸ ਪ੍ਰਦਰਸ਼ਨ ਕਰਕੇ ਸ਼ੁਰੂਆਤ ਕੀਤੀ ਹੈ, ਉੱਥੇ ਹੀ ਵਿਰੋਧੀ ਪਾਰਟੀਆਂ ਨੇ ਵੀ ਇਸ ਕੇਂਦਰ ਦੀ ਸਰਕਾਰ ਦੇ ਖਿਲਾਫ ਵਿਰੋਧ ਕਰਨਾ ਹੈ। ਲਾਲ ਝੰਡੇ ਵਾਲੀਆਂ ਧਿਰਾਂ ਤਾਂ ਅਕਸਰ ਕਰਦੀਆਂ ਰਹਿੰਦੀਆਂ, ਕਿਸਾਨ ਮਜ਼ਦੂਰ ਜਥੇਬੰਦੀਆਂ ਵੀ ਲਗਾਤਾਰ ਇਸ ਦਾ ਵਿਰੋਧ ਕਰ ਰਹੀਆਂ। ਸੋ ਕੇਂਦਰ ਸਰਕਾਰ ਨੂੰ ਸੱਠ ਚਾਲੀ ਦੇ ਅਨੁਪਾਤ ਨੂੰ ਮੁੜ ਸੋਚਣਾ ਚਾਹੀਦਾ ਹੈ। ਅਗਰ ਇਹ ਜਿਉਂ ਦੀ ਤਿਉਂ ਸਕੀਮ ਕੇਂਦਰ ਸਰਕਾਰ ਨੇ ਰੱਖੀ ਤਾਂ ਇਹ ਯੋਜਨਾ ਖਾਸ ਕਰਕੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਦਮ ਤੋੜ ਜਾਏਗੀ, ਜਿਹਦਾ ਪੰਜਾਬ ਦੇ ਜਿਹੜੇ ਅੱਠ ਨੌ ਲੱਖ ਕਾਮੇ ਆ, ਉਹਨਾਂ ਦੇ ਜੀਵਨ ਤੇ ਬਹੁਤ ਬੁਰਾ ਪ੍ਰਭਾਵ ਪਵੇਗਾ, ਜਦੋਂ ਕਿ ਪਹਿਲਾਂ ਹੀ ਕੰਮਾਂ ਦੇ ਹਾਲਾਤ ਮਾੜੇ ਹੈ। ਇਹ ਬੇਰੁਜ਼ਗਾਰੀ ਹੋਰ ਵਧੇਗੀ। ਇਸ ਬੇਰੁਜ਼ਗਾਰੀ ਨੂੰ ਰੋਕਣ ਲਈ ਭਾਜਪਾ ਨੂੰ ਮੁੜ ਸੋਚਣਾ ਚਾਹੀਦਾ। ਸੋ ਦੋਸਤੋ, ਇਸ ਯੋਜਨਾ ਦਾ ਜਿਹੜੀ ਨਵੀਂ ਵਿਕਸਿਤ ਜੀ ਰਾਮ ਜੀ ਯੋਜਨਾ ਜਿਹੜੀ ਆਈ ਆ, ਉਹਦੇ ਨਾਂ ਤੋਂ ਭਾਵੇਂ ਕੋਈ ਬਹੁਤਾ ਇਤਰਾਜ਼ ਨਾ ਹੋਵੇ, ਸੱਠ ਚਾਲੀ ਦੀ ਜਿਹੜੀ ਰੇਸ਼ੋ ਆ ਉਹਨੂੰ ਲੈ ਕੇ ਬਹੁਤ ਇਤਰਾਜ਼ ਹੈ, ਕਿਉਂਕਿ ਪੰਜਾਬ ਵਰਗਾ ਸੂਬਾ ਜਿਹੜਾ ਪਹਿਲਾਂ ਹੀ ਕਰਜ਼ਾ ਲੈ ਲੈ ਕੇ ਚੱਲ ਰਿਹਾ, ਉੱਥੇ ਇਹ ਯੋਜਨਾ ਦਮ ਚੋਂ ਤੋੜ ਸਕਦੀ ਹੈ। ਸੋ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅੱਜ ਆਪਾਂ ਹਲਕਾ ਨਕੋਦਰ ਦੇ ਵਿੱਚ ਕੀਤੇ ਗਏ ਰੋਸ ਮਾਰਚ ਦੇ ਵਿੱਚ ਜਿੱਥੇ ਨਰੇਗਾ ਕਾਮੇ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ, ਉੱਥੇ ਆਮ ਆਦਮੀ ਪਾਰਟੀ ਦੇ ਵਰਕਰ ਵੀ ਹਲਕੇ ਭਰ ਤੋਂ ਆ ਕੇ ਉਹਨਾਂ ਨੇ ਵੀ ਇਹਨਾਂ ਕਾਮਿਆਂ ਦੇ ਹੱਕ ਦੇ ਵਿੱਚ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਸੋ ਦੋਸਤੋ, ਅੱਜ ਲਈ ਇੰਨਾ ਹੀ। ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰਿਓ, ਅੱਗੇ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਕੱਲ੍ਹ ਤੁਹਾਡੇ ਲਈ ਇੱਕ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਧੰਨਵਾਦ।